ਵੀਰੇ।
ਹਾਂ ਜੀ।
ਗੁਲਾਬ ਸਿੱਧੂ ਦਾ ਕੀ ਰੌਲਾ ਐ?
ਗੁਲਾਬ ਸਿੱਧੂ ਦਾ ਜੇ ਕਹੀਏ ਤਾਂ ਕੋਈ ਰੌਲਾ ਵੀ ਨਹੀਂ, ਤੇ ਜੇ ਸੋਚੀਏ ਤਾਂ ਰੌਲਾ ਹੈ। ਬਈ ਉਹਨੇ ਨਾ ਸਰਪੰਚਾਂ ਤੇ ਇੱਕ ਗਾਣਾ ਕੱਢਿਆ। ਅੱਛਾ। ਗਾਣਾ ਕੱਢਿਆ ਤੇ ਉਹਦੇ ਚ ਸਰਪੰਚਾਂ ਬਾਰੇ ਉਹ ਲਾਈਨ ਜਿਹੀ ਬੋਲੀ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਅੱਛਾ। ਤੇ ਉਦੋਂ ਬਾਅਦ ਬਈ ਉਹਨੇ ਵਿਚਾਰੇ ਨੇ ਜਿਹੜਾ ਰੌਲਾ ਨਾ ਪਵੇ, ਲੋਕਾਂ ਨਾਲ ਕੰਟਰੋਵਰਸੀ ਨਾ ਹੋਵੇ, ਉਹਨੇ ਮਾਫੀ ਵੀ ਮੰਗ ਲਈ ਐ। ਪਰ ਇੱਕ ਗੱਲ ਹੋਰ ਐ ਯਾਰ, ਆਪਣੇ ਲੋਕਾਂ ਵਾਸਤੇ, ਆਪਣੇ ਪੰਜਾਬੀਆਂ ਵਾਸਤੇ, ਜਿਹੜੇ ਨਾ ਵੀ ਮਤਲਬ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਦੇ ਨੇ। ਇੱਕ ਸੋਨਮ ਬਾਜਵਾ ਦੀ ਤੇ ਐਮੀ ਵਿਰਕ ਦੀ ਨਾ, ਇਹਨਾਂ ਦੀ ਹੁਣ ਫਿਲਮ ਆ ਰਹੀ ਐ ਪੰਜਾਬੀ, ਜਿਹਨੂੰ ਕਹਿੰਦੇ ਸੱਭਿਆਚਾਰ, ਇਹ ਘਰਾਂ 'ਚ ਬੈਠ ਕੇ ਆਪਾਂ ਵੇਖ ਸਕਦੇ ਆਂ, ਠੀਕ ਐ। ਤੇ ਉਹਦੇ ਵਿੱਚ ਉਹ ਸੋਨਮ ਬਾਜਵਾ ਨਾ ਜਿਹੜੀ ਕੂਲਿਪ ਲਾਉਂਦੀ ਪਈ ਐ। ਅੱਛਾ। ਤੇ ਫਿਰ ਇੱਕ ਸਿਗਰਟ ਵੀ ਪੀਂਦੀ ਪਈ ਐ, ਮਤਲਬ ਆਪਦੇ ਘਰੇ। ਅੱਛਾ। ਉਹਨਾਂ ਦੇ ਸਾਹਮਣੇ। ਤੇ ਉਹ ਜਿਹੜਾ ਮੰਨ ਲਓ ਆਪਾਂ ਫਿਲਮ ਜਦੋਂ ਆਪਾਂ ਘਰਾਂ 'ਚ ਵੇਖਾਂਗੇ ਤੇ ਉਹਦੇ ਕੀ ਮੰਨ ਲਓ ਸਿੱਖਿਆ ਜਿਹੜੀ ਮਿਲੂਗੀ ਲੋਕਾਂ ਨੂੰ, ਉਹਦੇ ਵੱਲ ਕੋਈ ਧਿਆਨ ਨਹੀਂ ਤੇ ਉਹਨੂੰ ਕੁਝ ਨਹੀਂ ਕਹਿੰਦੇ। ਜਿਹਨੇ ਮੰਨ ਲਓ ਆਪਣੇ ਸੱਭਿਆਚਾਰ ਨੂੰ ਵਿਗਾੜਨਾ ਐ, ਕੱਲ੍ਹ ਨੂੰ ਵੇਖਣਗੇ, ਆਪਣੇ ਬੱਚੇ ਵੇਖਣਗੇ, ਕੁੜੀਆਂ ਵੇਖਣਗੀਆਂ, ਤੇ ਆਪਣਾ ਕੋਈ ਸੱਭਿਆਚਾਰ ਪੰਜਾਬ ਦਾ ਹੈਗਾ? ਆਪਣੀ ਕੋਈ ਸਿਗਰਟ ਪੀਂਦੀ ਐ ਵੀ ਆਪਣੀ ਕਿਸੇ ਕੁੜੀ ਪੀਂਦੀ, ਨੂੰਹ ਪੀਂਦੀ ਐ? ਆਪਣੇ ਪੰਜਾਬ ਦੀ ਨੂੰਹ ਧੀ ਕੋਈ ਆਪਣੇ ਸਿਗਰਟ ਪੀਂਦੀ ਘਰੇ?
ਹਾਂ, ਸ਼ੋਰਟ ਸ਼ੋਰਟ ਕੱਪੜੇ ਵੀ ਪਾਏ।
ਹਾਂ, ਨਹੀਂ ਪੀਂਦੀ ਨਾ? ਹਾਂ, ਤੇ ਨਾ ਕੋਈ ਕੂਲਿਪ ਲਾਵੇ, ਹਨਾ?
ਨਹੀਂ, ਨਹੀਂ, ਸਹੀ ਗੱਲ ਐ, ਸਹੀ ਗੱਲ।
ਤੇ ਪੰਜਾਬ ਦਾ ਬੇੜਾ ਗਰਕ ਤਾਂ ਚਿੱਟੇ ਨੇ ਪਹਿਲਾਂ ਕਰਤਾ, ਹਾਂ।
ਇਹ ਤਾਂ ਬੇੜਾ ਗਰਕ ਹੀ ਐ ਬਾਈ।
ਹਾਂ, ਤੇ ਭਾਈ ਉਹਦੇ ਮਾਤੜ ਬੰਦੇ ਤੋਂ ਤਾਂ ਮਾਫੀ ਵੀ ਮੰਗਾ ਲਈ ਐ ਗੁਲਾਬ ਸਿੱਧੂ ਨੂੰ। ਆਪਾਂ ਤਾਂ ਬਈ ਉਹਦੇ ਹੱਕ 'ਚ ਆ। ਤੇ ਜਿਹੜੇ ਸਰਪੰਚ ਬਈ ਉਹਨੂੰ ਕੁੱਟਣ ਨੂੰ ਫਿਰਦੇ ਆਂਦੇ, ਅਸੀਂ ਐਂ ਕਰ ਦਾਂਗੇ, ਇਹ ਕਰ ਦਾਂਗੇ, ਸਰਪੰਚ ਆਂਦੇ ਆ ਨਾ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਤਾਂ ਮਾਰਨ ਵੀ ਅਸੀਂ ਸਹੀ ਹੈਗੇ ਆਂ, ਵੀ ਅਸੀਂ ਕੋਈ ਪਿੰਡ 'ਚ ਕੋਈ ਕਰਪਟ ਕੰਮ ਕੀਤਾ, ਕੋਈ ਘਪਲਾ ਘੁਪਲਾ ਤਾਂ ਨਹੀਂ ਕੀਤਾ, ਠੀਕ ਐ ਕਿ ਨਹੀਂ? ਤੇ ਬਾਕੀ ਬਈ ਐਂ ਗੁਲਾਬ ਸਿੱਧੂ ਤੋਂ ਵੀ ਚੱਲ ਗਲਤੀ ਵੀ ਹੋ ਗਈ ਉਹਦੇ ਕੋਲੋਂ, ਪਰ ਉਹਨੇ ਫਿਰ ਮਾਫੀ ਮੰਗ ਲਈ ਬਈ ਵੱਡਾ ਭਾਣਾ ਉਹਦਾ। ਉਹ ਕਹਿੰਦਾ ਵੀ ਕਿਸੇ ਨਾਲ ਕੰਟਰੋਵਰਸੀ ਨਾ ਹੋਵੇ ਤੇ ਮਾਫੀ ਆਪਾਂ ਮੰਗਦੇ ਆਂ, ਠੀਕ ਐ ਕਿ ਨਹੀਂ?
ਸਹੀ ਗੱਲ ਐ।
ਹਾਂ, ਪਰ ਜਿਹੜਾ ਮੁੱਦਾ ਹੈਗਾ ਉਹਦੇ ਤੇ ਆਪਣੇ ਪੰਜਾਬੀ ਆ, ਆਪਣੇ ਪੰਜਾਬੀਆਂ ਦੀਆਂ ਲੱਤਾਂ ਖਿੱਚਦੇ ਆ ਤੇ ਜਿਹੜੇ ਮੁੱਦਾ ਜਿਹੜਾ ਉਹਦੇ ਤੇ ਬੋਲਦੇ ਨਹੀਂ ਗੇ, ਠੀਕ ਐ। ਬੋਲਣਾ ਚਾਹੀਦਾ ਐ ਤੇ ਆਪਣਿਆਂ ਦਾ ਸਾਥ ਦੇਣਾ ਚਾਹੀਦਾ ਐ। ਹੋਰ ਦੱਸ ਹੁਣ ਕੀ ਚਾਹੁੰਦਾ? ਸਹੀ ਐ?
ਬਸ ਠੀਕ ਐ ਵੀਰੇ।
ਹਾਂ।